ਬਹੁਤ ਬੁਲੰਦ ਆਵਾਜ਼ ਦੇ ਮਾਲਕ, ਜਿਨ੍ਹਾਂ ਨੇ ਅੱਜ ਮਾਣਕ ਸਾਹਿਬ ਦੀ ਯਾਦ ਸਾਨੂੰ ਦਵਾ ਦਿੱਤੀ। ਔਰ ਜਿੰਨੀ ਅੱਛੀ ਟੋਨ ਹੈ ਜੀ, ਔਰ ਉਨਾ ਹੀ ਅੱਛਾ ਗੀਤ ਹੈ।
ਪੈਂਦੀਆਂ 'ਚ ਕੋਈ ਨਹੀਂ ਖੜਦਾ, ਬਾਝ ਭਰਾਵਾਂ ਦੇ ਗੋਲੀ ਅੱਗੇ ਕੋਈ ਨਹੀਂ ਖੜਦਾ ਏ।
ਔਰ ਅੱਜ ਮਨਜੀਤ ਸਾਬੀ ਭਾਈ ਦਾ ਲੋਕ ਤੱਥ ਕੀਤਾ ਰਿਕਾਰਡ ਔਰ ਬਾ ਕਮਾਲ ਹੈ। ਮੈਂ ਤਾਂ ਕਾਫੀ ਦੇਰ ਦਾ ਭਾਈ ਦਾ ਆਪਣਾ ਮਿੱਤਰ, ਆਪਾਂ ਬਹੁਤ ਪੁਰਾਣੇ, ਪਰ ਅੱਜ ਜਿਹੜਾ ਟੋਨ ਇਹਨਾਂ ਦਾ ਇੱਥੇ ਸਟੂਡੀਓ 'ਚ ਆ ਕੇ ਦੇਖਿਆ ਬੜਾ, ਜਿਸ ਤਰ੍ਹਾਂ ਵਿਜੇ ਭਾਈ ਨੇ ਦੱਸਿਆ ਨਾ ਕਿ ਮਾਣਕ ਸਾਹਿਬ ਨੂੰ ਦੀ ਯਾਦ ਇਹਨਾਂ ਨੇ ਤਾਜ਼ੀ ਕਰਾਈ ਹੈ, ਬਾਕੀ ਇਦਾਂ ਦਾ ਹੀ ਆ। ਤਾਂ ਪਰਮਾਤਮਾ ਇਹਨਾਂ ਨੂੰ ਬੁਲੰਦੀਆਂ ਤੇ ਪਹੁੰਚਾਵੇ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ RajeshBanga। ਅੱਜ ਅਸੀਂ ਆਏ ਹਾਂ ਆਪਣੇ ਸਟੂਡੀਓ ਦੇ ਵਿੱਚ ਤੇ ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਬ੍ਰਦਰ, ਮੇਰੇ ਭਰਾ, ਮੇਰਾ ਦੋਸਤ। ਅੱਜ ਅਸੀਂ ਜਿਹੜੇ ਸਾਡੇ ਸਾਰਾ ਕੰਮ ਜਿਹੜਾ ਰਿਕਾਰਡਿੰਗ ਦਾ ਜਿਹੜਾ ਕਰਦੇ ਆ, ਤੇ ਅੱਜ ਆਪਾਂ ਸਟੂਡੀਓ ਵਿੱਚ ਬਹਿ ਕੇ ਮਨਜੀਤ ਸਾਬੀ ਭਾਜੀ ਨੂੰ ਅੱਜ ਲੈ ਕੇ ਆਏ ਸੀ ਸਟੂਡੀਓ ਵਿੱਚ, ਤੇ ਇਹਨਾਂ ਦਾ ਅੱਜ ਗਾਣਾ ਲੋਕ ਤੱਥ ਵਾਲਾ ਜਿਹੜਾ ਰਿਕਾਰਡ ਕੀਤਾ। ਤੇ ਬਾਕੀ ਭਾਜੀ ਤੁਸੀਂ ਦੱਸੋ ਗਾਣੇ ਬਾਰੇ।
ਸਤਿ ਸ਼੍ਰੀ ਅਕਾਲ ਜੀ। ਸਿਆਣੇ ਕਹਿੰਦੇ ਵੀ ਸੱਜਣ ਹੁੰਦੇ ਨਸ਼ਿਆਂ ਵਰਗੇ, ਛੱਡਣੇ ਸੌਖੇ ਨਹੀਂ।
ਕਿਆ ਬਾਤ।
ਇਹ ਸਾਡਾ ਪੁਰਾਣਾ ਯਾਰ ਭਰਾ RajeshBanga ਜੀ, ਜਿੱਦਾਂ ਇਹਨਾਂ ਨੇ ਕਿਹਾ ਆਪਾਂ ਉਦਾਂ ਇਹਨਾਂ ਦੇ ਨਾਲ ਆ। ਇਹ ਸਾਡੇ ਨਾਲ ਮੋਢਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਤੇ ਜਿੱਥੇ ਉਹ ਸਾਨੂੰ ਕਹਿਣਗੇ ਆਪਾਂ ਉੱਥੇ ਇਹਨਾਂ ਨਾਲ ਖੜੇ ਆ। ਮਿਹਰਬਾਨੀ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਤੇ ਭਾਜੀ ਤੁਸੀਂ ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਬੰਗਾ ਸਾਹਿਬ Banga Films ਤੋਂ ਔਰ ਮਨਜੀਤ ਭਾਜੀ, ਬਹੁਤ ਬੁਲੰਦ ਆਵਾਜ਼ ਦੇ ਮਾਲਕ, ਜਿਨ੍ਹਾਂ ਨੇ ਅੱਜ ਮਾਣਕ ਸਾਹਿਬ ਦੀ ਯਾਦ ਸਾਨੂੰ ਦਵਾ ਦਿੱਤੀ। ਔਰ ਜਿੰਨੀ ਅੱਛੀ ਟੋਨ ਹੈ ਜੀ, ਔਰ ਉਨਾ ਹੀ ਅੱਛਾ ਗੀਤ ਹੈ, ਔਰ ਸਾਰਿਆਂ ਨੇ ਦੇਖਣਾ ਹੈ। ਬਹੁਤ ਜਲਦ ਲੈ ਕੇ ਆ ਰਹੇ ਹਾਂ Banga Films ਵੱਲੋਂ ਮਨਜੀਤ ਭਾਈ ਦਾ Song। ਬਹੁਤ ਬਹੁਤ ਧੰਨਵਾਦ ਜੀ।
ਤੇ ਮੈਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਕਿ ਪਹਿਲਾਂ ਜਿੰਨੇ ਵੀ ਆਪਾਂ Song ਤਿਆਰ ਕੀਤੇ ਆ, ਤੁਸੀਂ ਸਾਰਿਆਂ ਨੇ ਸਾਨੂੰ ਬੜਾ ਪਿਆਰ ਬਖਸ਼ਿਆ, ਤੇ ਆਸ ਕਰਦੇ ਹਾਂ ਕਿ ਇਹ ਜਿਹੜਾ Song ਆ ਇਹਨੂੰ ਵੀ ਤੁਸੀਂ ਬੁਲੰਦੀਆਂ ਵਿੱਚ ਲੈ ਕੇ ਜਾਓਗੇ, ਤੇ ਅਸੀਂ ਤੁਹਾਡੇ ਲਈ ਹਮੇਸ਼ਾ ਵਧੀਆ ਤੋਂ ਵਧੀਆ Song ਜਿਹੜੇ ਆ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ, ਤੇ ਇਸੇ ਤਰ੍ਹਾਂ ਤੁਹਾਡਾ ਪਿਆਰ ਜਿਹੜਾ ਮਿਲਦਾ ਰਹੇ। ਤੇ ਮੈਂ ਜਿਹੜੀ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਮਨਜੀਤ ਸਾਬੀ ਭਾਈ ਦੇ ਨਾਲ ਨਾਲ ਸਾਡੇ ਨਾਲ ਅੱਜ ਆਏ ਆ ਗੁਰਮੀਤ ਗੈਰੀ ਜੀ।
ਗੈਰੀ ਭਾਈ ਸਾਡੇ।
ਮੈਂ ਤੁਹਾਡਾ ਆਪਣਾ ਸੂਫੀ ਸਿੰਗਰ ਗੁਰਮੀਤ ਗੈਰੀ ਟਾਂਡੇ ਤੋਂ, ਔਰ ਅੱਜ ਬਹੁਤ ਖੁਸ਼ੀ ਹੋਈ ਆ ਵਿਜੇ ਭਾਈ ਦੇ ਕੋਲ ਆ ਕੇ ਕਿ Banga Films ਵੱਲੋਂ RajeshBanga ਜੀ ਭਾਜੀ ਸਾਡੇ ਨਾਲ ਆਏ ਆ, ਔਰ ਅੱਜ ਮਨਜੀਤ ਸਾਬੀ ਭਾਈ ਦਾ ਲੋਕ ਤੱਥ ਕੀਤਾ ਰਿਕਾਰਡ ਔਰ ਬਾ ਕਮਾਲ ਹੈ। ਮੈਂ ਤਾਂ ਕਾਫੀ ਦੇਰ ਦਾ ਭਾਈ ਦਾ ਆਪਣਾ ਮਿੱਤਰ, ਆਪਾਂ ਬਹੁਤ ਪੁਰਾਣੇ, ਪਰ ਅੱਜ ਜਿਹੜਾ ਟੋਨ ਇਹਨਾਂ ਦਾ ਇੱਥੇ ਸਟੂਡੀਓ 'ਚ ਆ ਕੇ ਦੇਖਿਆ ਬੜਾ, ਜਿਸ ਤਰ੍ਹਾਂ ਵਿਜੇ ਭਾਈ ਨੇ ਦੱਸਿਆ ਨਾ ਕਿ ਮਾਣਕ ਸਾਹਿਬ ਨੂੰ ਦੀ ਯਾਦ ਇਹਨਾਂ ਨੇ ਤਾਜ਼ੀ ਕਰਾਈ ਹੈ, ਬਾਕੀ ਇਦਾਂ ਦਾ ਹੀ ਆ। ਤਾਂ ਪਰਮਾਤਮਾ ਇਹਨਾਂ ਨੂੰ ਬੁਲੰਦੀਆਂ ਤੇ ਪਹੁੰਚਾਵੇ ਜੀ। ਸਾਡਾ ਇਹੀ ਹੈ, ਸਾਰਿਆਂ ਸਰੋਤਿਆਂ ਅੱਗੇ ਇਹੀ ਬੇਨਤੀ ਹੈ ਕਿ ਇਹ ਗਾਣੇ ਨੂੰ ਵੱਧ ਤੋਂ ਵੱਧ ਸੁਣਨਾ, ਲਾਈਕ ਕਰਨਾ ਤੇ ਸ਼ੇਅਰ ਕਰਨਾ ਜੀ। Thank you.